ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆਂ ਜੋਧਪੁਰ ਤੇ ਹੁਣ ਤੁਹਾਨੂੰ ਸੈਰ ਕਰਾਵਾਂਗੇ ਮੰਡੋਰ ਬਾਗ ਦੀ। ਤੇ ਇੱਥੇ ਤੁਸੀਂ ਟ੍ਰੇਨ ਤੇ ਵੀ ਘੁੰਮ ਸਕਦੇ ਹੋ, ਪਰ ਆਪਾਂ ਪੈਦਲ ਘੁੰਮ ਰਹੇ ਹਾਂ ਕਿਉਂਕਿ ਆਪਾਂ ਕੈਪਚਰ ਕਰਨਾ ਪੂਰੇ ਮੰਡੋਰ ਬਾਗ ਨੂੰ। ਤੇ ਆਜੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਵਧੀਆ ਵਧੀਆ ਵਿਊ ਦਿਖਾਵਾਂਗੇ ਤੁਹਾਨੂੰ, ਘਰੇ ਬੈਠਿਆਂ ਨੂੰ ਮੰਡੋਰ ਬਾਗ ਦੀ ਸੈਰ ਕਰਾਵਾਂਗੇ। ਪੂਰਾ ਬਲੌਗ ਦੇਖਦੇ ਰਹੋ। ਮੰਡੋਰ ਬਾਗ ਦੇ ਵਿੱਚ ਬਹੁਤ ਸੋਹਣੇ ਮੰਦਿਰ ਬਣੇ ਹੋਏ ਆ ਜੀ, ਦੇਖ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਮੰਦਿਰ ਦਿਖਾਉਣ ਵਾਸਤੇ ਹੀ ਵਲੌਗ ਸ਼ੂਟ ਕਰ ਰਹੇ ਹਾਂ। ਮਨੋਹਰ ਬਾਗ ਬਹੁਤ ਵੱਡਾ ਬਾਗ ਹੈ ਜੀ। ਸਾਹਮਣੇ ਪਹਾੜੀ ਹੈ, ਤੁਹਾਨੂੰ ਪਹਾੜੀ ਤੇ ਵੀ ਲੈ ਕੇ ਚੱਲਾਂਗੇ। ਫੋਟੋ ਵੀ ਖਿਚਵਾ ਸਕਦੇ ਹੋ ਇੱਥੇ ਤੁਸੀਂ। ਪੁਰਾਣੇ ਪੁਰਾਣੇ ਥੰਮ ਹੈ।
मत करो यार।
ਮੰਡੋਰ ਬਾਗ 'ਚ ਬਈ ਟ੍ਰੇਨ ਵੀ ਜਾਂਦੀ ਹੈ, ਅਗਰ ਕਿਸੇ ਨੇ ਟ੍ਰੇਨ ਤੇ ਘੁੰਮਣਾ ਹੈ ਤਾਂ ਟ੍ਰੇਨ ਤੇ ਵੀ ਘੁੰਮ ਸਕਦਾ ਹੈ। ਆਪਾਂ ਟ੍ਰੇਨ ਤੇ ਵੀ ਗਏ ਸੀ ਤੇ ਪੈਦਲ ਯਾਤਰਾ ਵੀ ਕਰੀ ਹੈ, ਦਿਖਾ ਦਿੰਦੇ ਤੁਹਾਨੂੰ ਜੀ। ਕੁਛ ਇਸ ਤਰ੍ਹਾਂ ਬਣੇ ਹੋਏ ਆ ਅੰਦਰੋਂ, ਜੁੱਤੇ ਚੱਪਲ ਲੈ ਕੇ ਤੁਸੀਂ ਆ ਨਹੀਂ ਸਕਦੇ। ਕਲਾਕ੍ਰਿਤੀ ਬਹੁਤ ਸੋਹਣੀ ਹੈ, ਪੱਥਰ 'ਚ ਬਣੇ ਹੋਏ ਹੈ। ਤੁਹਾਨੂੰ ਦਿਖਾ ਦਿੰਨੇ ਹਾਂ, ਆਪਾਂ ਕੈਪਚਰ ਕਰ ਰਹੇ ਹਾਂ ਆਪਾਂ ਕੈਮਰੇ ਦੇ ਵਿੱਚ ਯਾਦਾਂ ਨੂੰ। ਇਹ ਯਾਦਾਂ ਆਪਾਂ ਸਾਂਭ ਕੇ ਰੱਖੀਆਂ ਪਿੰਡ ਵਾਲਿਆਂ ਵਾਸਤੇ।
ਇਹ ਮੰਡੋਰ ਬਾਗ ਹੈ ਜੀ ਜੋਧਪੁਰ ਦਾ, ਬਹੁਤ ਸੋਹਣੀ ਬਣਿਆ ਹੋਇਆ ਹੈ, ਚਾਰੇ ਤਰਫ ਹਰਿਆਲੀ ਹੈ। ਇਹ ਮੇਨ ਗੇਟ ਆ ਗਿਆ ਤੇ ਆਪਾਂ ਤੁਹਾਨੂੰ ਪੂਰੇ ਬਲੌਗ ਦੇ ਵਿੱਚ ਦਿਖਾਵਾਂਗੇ। ਹਰਿਆਲੀ ਹਰਿਆਲੀ, ਪੇੜ ਪੌਦੇ ਹੀ ਪੇੜ ਪੌਦੇ। ਬਹੁਤ ਸੋਹਣਾ ਹੈ ਜੀ ਮੰਡੋਰ ਬਾਗ, ਦੇਖਣ ਦੇ ਲਾਇਕ ਹੈ, ਬਹੁਤ ਵਧੀਆ ਜਗ੍ਹਾ ਹੈ। ਤੁਸੀਂ ਦੇਖੋ, ਆਪਾਂ ਤੁਹਾਡੇ ਦੇਖਣ ਵਾਸਤੇ ਹੀ ਟਾਈਮ ਲਾ ਰਹੇ ਹਾਂ, ਕੈਪਚਰ ਕਰ ਰਹੇ ਹਾਂ। ਪੂਰਾ ਬਲੌਗ ਦੇਖੋ। ਰਾਜਸਥਾਨੀ ਸੰਗੀਤ ਹੈ ਜੀ, ਸਾਰੇ ਸੁਣ ਸਕਦੇ ਹੋ। ਬਹੁਤ ਸੋਹਣੀ ਕਲਾਕ੍ਰਿਤੀ ਹੈ ਬਾਈ ਜੀ। ਬਹੁਤ ਸੋਹਣੀਆਂ ਬਿਲਡਿੰਗਾਂ ਬਣੀਆਂ ਜੀ ਪੱਥਰ ਦੀਆਂ। ਮੰਡੋਰ ਬਾਗ ਹੈ ਜੋਧਪੁਰ ਦੇ ਵਿੱਚ, ਜਿਹੜਾ ਤੁਹਾਨੂੰ ਆਪਾਂ ਬਲੌਗ ਦੇ ਵਿੱਚ ਦਿਖਾ ਰਹੇ ਹਾਂ।
ਸਿੰਘ ਜੀ ਵਲੌਗਰ।
ਸ਼ਾਰਟ ਵੀ ਇੱਕ ਸ਼ਾਟ ਲਵਾ ਲਓ ਸਾਡੇ ਤੋਂ।
ਇੱਕ ਥੰਮ ਮਹਿਲ।
ਵਾਹ, ਕੀ ਬਾਤ!
ਤੁਹਾਡਾ ਵੇਟ ਕਰ ਰਹੇ ਹੈ।
ਜਲਦੀ ਤੋਂ ਜਲਦੀ ਇਹਨਾਂ ਨੂੰ ਮਿਲੋ ਆ ਕੇ।
ਇਹਨਾਂ ਨੇ ਵੀ ਇੱਥੇ ਪੂਰੀ ਰੌਣਕ ਲਾਈ ਹੋਈ ਹੈ।
ਇਹਨਾਂ ਨੇ ਵੀ ਰੌਣਕ ਲਾਈ ਹੈ।
ਬਲੌਗ ਯਾਰ ਦੇਖਦੇ ਤਾਂ ਹੈ ਨਹੀਂ ਤੁਸੀਂ।
ਹੈ ਤਾਂ ਪੰਜਾਬੀ ਹੀ ਰਹਿੰਦੇ ਹਰਿਆਣੇ ਚ।
ਫੋਟੋ हाथ से।
ये आ सकते हैं जी आप। इधर भी करो चाचा जी।
दोस्तों, जब आप मंडोर बाग में आओगे तो कुछ इस तरह राजस्थान पुलिस भी आपकी सिक्योरिटी के लिए लगी हुई है। ये कुछ कांस्टेबल्स बैठी हैं तो यहाँ पे 24 आवर्स ड्यूटी देती हैं। और इधर मेरे भाई साहब हैं जो फ़ोटो हाथ से कैप्चर करके देते हैं, आपको दिखाएंगे। 8 बाई 4 का 100 रुपये का फ़ोटो है, तो ये आप देख सकते हो।
ਮਨੋਰ ਬਾਗ ਜੋਧਪੁਰ ਦੇ ਅੰਦਰ ਦਾ ਵਿਊ ਹੈ ਜੀ। ਬਹੁਤ ਸੋਹਣੀਆਂ ਪਹਾੜੀਆਂ ਤੇ ਅੱਗੇ ਪਹਾੜ ਦੇ ਉੱਤੇ ਚੜ੍ਹ ਕੇ ਤੁਹਾਨੂੰ ਮਾਤਾ ਰਾਣੀ ਦੇ ਮੰਦਿਰ ਦੇ ਦਰਸ਼ਨ ਕਰਵਾਵਾਂਗੇ। ਸਾਰੇ ਬਲੌਗ ਦੇਖਦੇ ਰਹੋ। ਬਹੁਤ ਉੱਚੇ ਉੱਚੇ ਪਹਾੜ ਹੈ ਜੀ ਦੋਸਤੋ, ਸਾਰੇ ਮੇਰਾ ਬਲੌਗ ਦੇਖਦੇ ਰਹੋ। ਬੜੀ ਮਿਹਨਤ ਨਾਲ ਬਲੌਗ ਬਣਾ ਰਹੇ ਹਾਂ ਤਾਂ ਕਿ ਪਿੰਡ ਵਾਲੇ ਬੰਦੇ ਵੀ ਬਿਨਾਂ ਟਿਕਟ ਦਿੱਤੇ ਤੇ ਬਿਨਾਂ ਜੋਧਪੁਰ ਜਾਏ ਪੂਰਾ ਬਲੌਗ ਦੇਖ ਸਕਣ, ਮਾਤਾ ਰਾਣੀ ਦੇ ਮੰਦਿਰ ਦੇ ਦਰਸ਼ਨ ਕਰ ਸਕਣ। ਸ਼ੂਟ ਕਰ ਰਹੇ ਹਾਂ ਆਪਾਂ, ਜਲਦੀ ਆਪਣੇ YouTube channel ਤੇ ਅਪਡੇਟ ਕਰ ਦਾਂਗੇ। ਵਿਊ ਲੈ ਰਹੇ ਹਾਂ, ਅੱਗੇ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਵਾ ਦਾਂਗੇ। ਸੰਗਤ ਜਾ ਰਹੀ ਉੱਪਰ, ਤੁਸੀਂ ਦੇਖ ਰਹੇ ਹੋਵੋਗੇ। ਸਾਹਮਣੇ ਚਮੁੰਡਾ ਮਾਤਾ ਮੰਦਿਰ ਹੈ ਜੀ, ਤੁਹਾਨੂੰ ਪਹਾੜੀ ਤੇ ਚੜ੍ਹ ਕੇ ਦਿਖਾ ਰਹੇ ਹਾਂ ਤੇ ਪੂਰਾ ਅੰਦਰੋਂ ਵੀ ਦਰਸ਼ਨ ਕਰਵਾਵਾਂਗੇ। ਪੂਰਾ ਬਲੌਗ ਦੇਖਿਓ। 200 ਸਾਲ ਪੁਰਾਣਾ ਮੰਦਿਰ ਹੈ ਜੀ। ਸਾਹਮਣੇ ਬੋਰਡ ਲੱਗੇ ਹੋਇਆ ਤੇ ਆ ਕੁਛ ਆਪਣੇ ਯਾਤਰੀ ਤਾਂ ਚੜ੍ਹ ਗਏ ਸੀ, ਇਹਨਾਂ ਨੂੰ ਆਪਾਂ ਬਲੌਗ 'ਚ ਲੈ ਰਹੇ ਹਾਂ। ਉੱਤੇ ਖੜੇ ਹੋ ਕੇ ਮਾਤਾ ਦੇ ਮੰਦਿਰ ਤੇ ਜੈਕਾਰੇ ਛੱਡ ਰਹੇ ਜੀ ਸਾਰੇ, ਤੁਸੀਂ ਦੇਖ ਸਕਦੇ ਹੋ। ਤੇ ਮੈਨੂੰ ਕਮੈਂਟਾਂ 'ਚ ਦੱਸਿਓ ਵੀ ਕਿਹੜੇ ਕਿਹੜੇ ਬੰਦੇ ਆ ਜਿਹੜੇ ਮਾਤਾ ਦੇ ਮੰਦਿਰ ਤੇ ਪਹਾੜੀ ਤੇ ਚੜ੍ਹ ਗਏ ਇਹਨਾਂ ਉੱਚੇ ਉੱਚੇ। ਜੈ ਮਾਤਾ ਦੀ। ਅੰਦਰ ਦਾ ਵਿਊ ਹੈ ਜੀ ਮਾਤਾ ਰਾਣੀ ਦੇ, ਜ਼ਰੂਰ ਆਇਓ। 200 ਵਰਸ਼ ਪੁਰਾਣਾ ਮੰਦਿਰ ਹੈ। ਇੱਧਰ ਪੁਜਾਰੀ ਜੀ ਵੀ ਬੈਠੇ ਹੈ। ਜੈ ਮਾਤਾ ਦੀ ਪੁਜਾਰੀ ਜੀ। ਕੀ ਇਤਿਹਾਸ ਹੈ ਜੀ ਮੰਦਿਰ ਦਾ? ਅੱਛਾ, ਮਾਤਾ ਦੇ ਮੰਦਿਰ ਦੇ ਉੱਤੇ ਚੜ੍ਹਨ ਤੋਂ ਬਾਅਦ ਤੁਹਾਨੂੰ ਵੱਡੇ ਵੱਡੇ ਪਹਾੜ ਦਿਖਣਗੇ ਜੀ, ਬਹੁਤ ਜ਼ਿਆਦਾ ਕਿਲਾ ਟਾਈਪ, ਲਾਲ ਪੱਥਰ ਚੋਂ ਕੱਟ ਕੇ ਬਣਾਇਆ ਹੋਇਆ ਮੰਦਿਰ ਹੈ। ਸਾਹਮਣੇ ਬਹੁਤ ਉੱਚੀ ਇੱਕ ਪਹਾੜੀ ਹੈ, ਉੱਤੇ ਸੰਗਤਾਂ ਫਿਰਦੀਆਂ। ਆਪਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ ਤੇ ਸਾਹਮਣੇ ਦਾ ਵਿਊ ਹੈ ਜੀ। ਬਲੌਗ ਦੇ ਵਿੱਚ ਤੁਸੀਂ ਜ਼ਰੂਰ ਦੇਖਿਓ। ਇਹ ਪੂਰਾ ਮੰਡੋਰ ਬਾਗ ਕਿਲਾ ਟਾਈਪ ਹੈ ਜੀ, ਪੂਰਾ ਦੇਖਿਓ। ਇੱਧਰ ਹਵਨ ਕੁੰਡ ਵੀ ਬਣਾਇਆ ਹੋਇਆ ਮੰਦਿਰ ਦੇ ਵਿੱਚ, ਹਵਨ ਚੱਲ ਰਿਹਾ। ਇਹ ਆਪਣੇ ਨਾਲ ਯਾਤਰੀ ਆਇਆ ਸੀਗਾ ਜੀ ਤੇ ਇਹ ਦੱਸੂ ਮੰਡੋਰ ਬਾਗ ਕਿਵੇਂ ਦਾ ਲੱਗਿਆ।
ਦੱਸ ਬਈ ਰਾਮੂ,
ਬਹੁਤ ਵਧੀਆ ਲੱਗ ਰਿਹਾ।
ਕਿਵੇਂ ਲੱਗਿਆ ਤੈਨੂੰ ਘੁੰਮ ਫਿਰ ਕੇ? ਕਿੰਨੀ ਉੱਚੀ ਪਹਾੜੀ ਤੇ ਚੜ੍ਹ ਗਿਆ ਤੂੰ? ਸਾਰਿਆਂ ਨੂੰ ਦੱਸ ਦੇ, ਆਪਣੇ ਪਿੰਡ ਵਾਲਿਆਂ ਨੂੰ।
ਬਹੁਤ ਬਹੁਤ ਵਧੀਆ ਲੱਗਿਆ।
ਸੰਗਦਾ ਜੀ ਮੁੰਡਾ ਨਵਾਂ ਨਵਾਂ, ਹਜੇ ਹਿੰਦੀ ਬੋਲਣਾ ਸਿੱਖ ਰਿਹਾ। ਕਹਿੰਦਾ ਬਹੁਤ ਵਧੀਆ ਲੱਗਿਆ ਮੈਨੂੰ, ਤੇ ਮੈਨੂੰ ਵੀ ਕਹਿੰਦਾ YouTube ਤੇ ਜ਼ਰੂਰ ਪਾ ਦੀ ਤੇ ਮੈਨੂੰ ਵੀਡੀਓ ਦਾ ਲਿੰਕ ਦੇ ਦੀ, ਮੈਂ ਸ਼ੇਅਰ ਵੀ ਕਰੂੰਗਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੂੰਗਾ, ਤਾਂ ਅੱਗੇ ਜਿੰਨੀਆਂ ਵੀ ਸੰਗਤਾਂ ਉਹਨਾਂ ਨੂੰ ਵੀ ਕਹੂੰਗਾ। ਤੇ ਅੰਦਰ ਦਾ ਵਿਊ ਦਿਖਾ ਰਹੇ ਹਾਂ ਜੀ ਤੁਹਾਨੂੰ ਜੋਧਪੁਰ ਮਡੋਰ ਬਾਗ। ਇਸ ਤੋਂ ਬਾਅਦ ਆਪਾਂ ਜਾਵਾਂਗੇ ਜੋਧਪੁਰ ਕਿਲ੍ਹੇ ਦੇ ਵਿੱਚ, ਤੇ ਕਿਲ੍ਹੇ ਦਾ ਵੀ ਆਪਾਂ ਵਲੌਗ ਸ਼ੂਟ ਕਰਕੇ ਪਾਵਾਂਗੇ। ਇਹ ਉਹਨਾਂ ਸੰਗਤਾਂ ਵਾਸਤੇ ਜੀ ਜਿਹੜੀਆਂ ਇਸ ਸਾਲ ਨਹੀਂ ਆ ਸਕੀਆਂ ਕਿਸੇ ਕਾਰਨਵਸ਼, ਅਗਲੇ ਸਾਲ ਆਉਣ। ਆਪਾਂ ਤਾਂ ਕਰਕੇ ਸੁੰਦਰ ਸੁੰਦਰ ਵੀਡੀਓ ਬਣਾ ਕੇ ਤੇ YouTube ਤੇ ਪਾਵਾਂਗੇ, ਉਹ ਘਰੇ ਬੈਠੇ ਦਰਸ਼ਨ ਕਰਨਗੇ।
ਗਈ ਦੇ ਦੇ।
ਗਊ ਮਾਤਾ ਖੜੀ ਹੈ ਜੀ ਗੇਟ 'ਚ ਮੇਨ। ਹੁਣ ਅਸੀਂ ਦੇਖਦੇ ਹਾਂ ਕਿਵੇਂ ਟੱਪਣਾ ਇੱਥੋਂ। ਬਹੁਤ ਵੱਡੇ ਵੱਡੇ ਪਹਾੜ ਆ ਜੀ, ਪਸੀਨਾ ਆਉਣ ਲੱਗ ਗਿਆ, ਪੱਟ ਫੁੱਲ ਗਏ, ਥੱਕ ਗਏ ਅਸੀਂ। ਹੁਣ ਕੋਈ ਐਨਰਜੀ ਡਰਿੰਕ ਪੀਵਾਂਗੇ ਬਲੌਗ ਸ਼ੂਟ ਕਰਕੇ। ਮੁੰਡੇ ਮੈਨੂੰ ਉੱਤੇ ਪਹਾੜੀ ਤੇ ਬੁਲਾ ਰਹੇ ਆ, ਕਹਿੰਦੇ ਜਲਦੀ ਆਓ, ਸਾਡਾ ਵੀ ਵਿਊ ਲਓ। ਉੱਤੇ ਠੰਡੀ ਹਵਾ ਚੱਲ ਰਹੀ ਹੈ ਜੀ, ਬਹੁਤ ਉੱਚਾ ਪਹਾੜ ਹੈ, ਲਗਭਗ ਅੱਧਾ ਜੋਧਪੁਰ ਦਿਖਦਾ ਇਹਦੇ ਤੋਂ। ਆਪਾਂ ਤੁਹਾਨੂੰ ਉੱਤੇ ਜਾ ਕੇ ਦਿਖਾਵਾਂਗੇ। ਤੇ ਇਹ ਗਊ ਮਾਤਾ ਵੀ ਬਹੁਤ ਉੱਚੀ ਸਥਾਨ ਤੇ ਚੜ੍ਹੀ ਹੋਈ ਹੈ। ਲਓ ਵੀ ਲਗਭਗ ਆਪਾਂ ਸਿਰੇ ਵਾਲੀ ਟੀਸੀ ਦੇ ਪਹਾੜ ਤੇ ਪਹੁੰਚ ਗਏ ਹਾਂ। ਦਮ ਚੜ੍ਹ ਗਿਆ ਆਪਣਾ। ਲਓ ਵੀ ਆਪਾਂ ਉੱਤੇ ਵਾਲੀ ਪਹਾੜੀ ਤੇ ਚੜ੍ਹ ਗਏ ਬਿਲਕੁਲ, ਤੇ ਸਾਹਮਣੇ ਮੰਦਿਰ ਦਿਖਦਾ ਮਾਤਾ ਦਾ, ਤੁਹਾਨੂੰ ਦਰਸ਼ਨ ਕਰਵਾਏ ਸੀ। ਤੇ ਸਾਹਮਣੇ ਦਾ ਵਿਊ ਹੈ, ਫਰੰਟ ਦਿਖਾ ਰਹੇ ਹਾਂ ਤੁਹਾਨੂੰ। ਬਹੁਤ ਉੱਚਾ ਪਹਾੜ ਹੈ, ਬਹੁਤ ਤਕੜਾ ਮਡੋਰ ਬਾਗ ਬਣਿਆ ਹੋਇਆ ਜੀ। ਸਭ ਤੋਂ ਉੱਤੇ ਵਾਲੀ ਪਹਾੜੀ ਤੇ ਆਪਾਂ ਚੜ੍ਹ ਗਏ ਹਾਂ। ਉੱਤੇ ਚੜ੍ਹ ਕੇ ਤੇ ਆਸ-ਪਾਸ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਸੰਗਤਾਂ ਕੁਛ ਫੋਟੋ ਸ਼ੂਟ ਕਰ ਰਹੀਆਂ ਉੱਤੇ ਪਹਾੜ ਦੇ, ਯਾਦਾਂ ਕਲੈਕਟ ਕਰ ਰਹੀਆਂ ਆਪਦੀਆਂ।
ਅਸੀਂ ਮਗਰ ਰਹਿ ਗਏ ਸੀਗੇ, ਅਸੀਂ ਉਹ ਗਾਂਗਾਂ ਜਿਹੀਆਂ ਤੋਂ ਬਦਲਣ ਲੱਗ ਗਏ।